ओम नमः शिवाय हर हर महादेव भोले शिव शंकर शमनाथ की जय पंजाब अब न्यूज़ देख रहे हैं समूह दर्शक का स्वागत महपालत चौहान ਤੇ ਮੇਰਾ ਨਾਮ ਹੈ ਸੁਨ ਸਿੰਘ ਸੌਂਦੀ ਪੂਰਨਮਾਸ਼ੀ ਦੇ ਪਹਿਲੇ ਸੋਮਵਾਰ ਅਚਲੇਸ਼ਵਰ ਧਾਮ ਵਿੱਚ ਲੱਗੀਆਂ ਸ਼ਿਵ ਭਗਤਾਂ ਦੀਆਂ ਰੌਣਕਾਂ ਜਾਣੋ ਕਿਉਂ ਹੈ ਖਾਸ ਸ਼ਿਵ ਭਗਤਾਂ ਲਈ ਸੌਂ ਦਾ ਮਹੀਨਾ ਬਟਾਲਾ ਨਜ਼ਦੀਕ ਪ੍ਰਾਚੀਨ ਮੰਦਿਰ ਕਾਰ्तिक ਸਵਾਮੀ ਜੀ ਦੇ ਅਚਲੇਸ਼ਵਰ ਧਾਮ ਚ ਸਾਵਣ ਮਹੀਨੇ ਦੇ ਪਹਿਲੇ ਸੋਮਵਾਰ ਅੱਜ ਸਵੇਰ ਤੋਂ ਹੀ ভক্তਾਂ ਦਾ ਧੰਤਾ ਦੇਖਣ ਨੂੰ ਮਿਲਿਆ ਮੰਦਰ ਤੇ ਪੁਜਾਰੀ ਇਹਦੇ ਸ਼ਿਵ ਭਗਤਾਂ ਦਾ ਕਹਿਣਾ ਸੀ ਕਿ ਤੜਕ ਸਵੇਰ ਤੋਂ ਹੀ ਕਤਾਰਾਂ ਲੱਗਣੀਆਂ ਸ਼ੁਰੂ ਹੋ ਗਈਆਂ ਸਨ ਜਦੋਂ ਮੰਦਰ ਦੇ ਕਪਾੜ ਖੁੱਲੇਗੇ ਤਾਂ ਉਦੋਂ ਤੋ ਹੀ ਭਗਤਾਂ ਦਾ ਲਾਈਨਾਂ ਵਿੱਚ ਲੱਗ ਕੇ ਮੱਥਾ ਟੇਕਣ ਦਾ ਸੰਸਲੇ ਸ਼ੁਰੂ ਹੋ ਗਿਆ ਸੀ ਉੱਥੇ ਮੰਦਿਰ ਪੁਜਾਰੀ ਨੇ ਦੱਸਿਆ ਕਿ ਇਸ ਸਾਵਣ ਮਹੀਨੇ ਚ ਹਰ ਸੋਮਵਾਰ ਰੱਖੇ ਜਾਣ ਵਾਲੇ ਵਰਤ ਦੀ ਮਹੱਤਾ ਅਤੇ ਇਸ ਬਾਰੇ ਵਿੱਚ ਜਾਣਕਾਰੀ ਦਿੱਤੀ ਕਿ ਸ਼ਿਵ ਭਗਤਾਂ ਲਈ ਸਾਵਣ ਮਹੀਨਾ ਕਿਉਂ ਖਾਸ ਹੈ ਆਓ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਕੋ ਲਾਈਵ ਤਸਵੀਰਾਂ ਤੇ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਤੁਸੀਂ ਅਚਲੇਸ਼ਵਰ ਧਾਮ ਦੇ ਵਿੱਚ ਦਰਸ਼ਨ ਕਰ ਰਹੇ ਹੋ ਇਹ ਭਗਵਾਨ ਪੋਲੇ ਸ਼ੰਕਰ ਤੇ ਉਹਨਾਂ ਦੇ ਵੱਡੇ بیٹے ਕਾਰਤਿਕ ਮਹਾਰਾਜ ਜੀ ਦਾ ਮੁੱਖ ਆਸਥਾਨ ਹੈ ਭਗਵਾਨ ਪੋਲੇ ਸ਼ੰਕਰ ਜੀ ਨੇ ਇਸੇ ਮਾਸ ਦੇ ਵਿੱਚ ਸ਼੍ਰਾਵਣ ਮਾਸ ਦੇ ਵਿੱਚ ਹੀ ਸਮੁੰਦਰ ਮੰਥਨ ਕਰਕੇ ਜਿਹੜਾ ਹੈ ਉਹ ਜ਼ਹਿਰ ਸੀਗਾ ਉਹ ਪੀਤਾ ਸੀਗਾ ਸਮੁੰਦਰ ਸਮੁੰਦਰ ਮੰਥਨ ਕਰਨ ਤੋਂ ਬਾਅਦ ਸਾਰੇ ਦੇਵਤਾਰੇ ਅੰਮ੍ਰਿਤ ਛਕ ਲਿਆ ਤੇ ਭਗਵਾਨ ਪੋਲੇਸ਼ੰਪਤੀ ਜਦੋਂ ਜ਼ਹਿਰ ਪੀਤਾ ਤੇ ਉਹਨਾਂ ਦੇ ਗਲੇ ਦੇ ਵਿੱਚ ਜਿਹੜੀ ਸੀ ਪੀੜਾ ਸੀ ਉਸ ਪੀੜਾ ਨੂੰ ਦੂਰ ਕਰਨ ਵਾਸਤੇ ਹੀ ਸਾਰੇ ਭਗਤਾਂ ਨੇ ਸ਼੍ਰਾਵਣ ਮਾਸ ਦੇ ਵਿੱਚ ਉਹਨਾਂ ਦੇ ਉੱਤੇ ਕੱਚੀ ਲੱਸੀ ਦਾ ਤੇ ਦੁੱਧ ਦਾ ਅਭਿਸ਼ੇਕ ਕਰਨਾ ਸ਼ੁਰੂ ਕੀਤਾ ਪੂਰਨਮਾ ਦੇ ਅਨੁਸਾਰ 400 ਵਾਰ ਆਏ ਨੇ ਤੇ ਸੰਗਰਾਂਦ ਦੇ ਅਨੁਸਾਰ ਵੀ ਚਾਰੀ ਸੋਮਵਾਰ ਨੇ ਪੂਰਨਮਾ ਦੇ ਅਨੁਸਾਰ ਅੱਜ ਪਹਿਲਾ ਸੋਮਵਾਰ ਹੈ ਸੰਗਰਾਮ ਦਿਨ ਫਾਰ ਅਗਲਾ ਸੋਮਵਾਰ ਹੈ ਜੋ ਪਹਿਲਾ ਸੋਮਵਾਰ ਹੋਏਗਾ ਇਸ ਚਾਰ ਸੋਮਵਾਰਾਂ ਦੇ व्रत ਕਰਨੇ ਚਾਹੀਦੇ ਨੇ ਸਾਰਿਆਂ ਨੂੰ ਪੂਰੇ ਦਿਨ ਦੇ ਵਿੱਚ ਕੇਵਲ ਇੱਕ ਵਾਰ ਹੀ ਅੰਨ ਦਾ ਜਿਹੜਾ ਗ੍ਰਹਿਣ ਕਰਨਾ ਚਾਹੀਦਾ ਹੈ ਤੇ ਪੂਰਾ ਦਿਨ ਕੋਲੇ ਸ਼ੰਕਰ ਜੀ ਦਾ ਮਹਾਰਜ ਦਾ ਗੁਣ ਗaan ਕਰਨਾ ਚਾਹੀਦਾ ਹੈ 1 ਵਜੇ ਤੋਂ ਲੈ ਕੇ ਰਾਤ ਨੂੰ ਸੋਮਵਾਰ ਵਾਲੇ ਦਿਨ 11:30 ਵਜੇ ਤੱਕ ਕपाट ਖੁੱਲੇ ਰਹਿੰਦੇ ਨੇ ਪੂਰਾ ਦਿਨ ਇਸੇ ਤਰ੍ਹਾਂ ਹੀ ਲੋਕ ਵੱਧ ਚੜ ਕੇ ਆਉਂਦੇ ਨੇ ਤੇ ਦਰਸ਼ਨ ਕਰਦੇ ਨੇ ਅੰਤ ਤੋਂ ਬਾਅਦ ਹੀ ਕਿਉਂਕਿ ਪੰਜਾਬ ਦੇ ਵਿੱਚ ਸੰਗਰਾਮ ਨੂੰ ਵੱਡਾ ਦਿਨ ਮੰਨਿਆ ਜਾਂਦਾ ਹੈ ਇਸੇ ਕਰਕੇ ਸੰਗਰਾਮ ਤੋਂ ਬਾਅਦ ਦੇ ਜਿਹੜੇ 400 ਵਾਰ ਆਣਗੇ ਉਹਨਾਂ 400 ਵਾਰ ਸੋਮਵਾਰਾਂ ਦੇ ਵਿੱਚ ਮੰਦਰ ਚਸਤ ਵੱਲੋਂ ਪ੍ਰੋਗਰਾਮ ਕੀਤੇ ਜਾ ਰਹੇ ਹਨ। ਸ਼ੰਕਰ ਭਗਵਾਨ ਕੀ ਜੈ। ਅੱਜ ਦਾ ਜਿਹੜਾ ਸੋਮਵਾਰ ਹੈ ਸਾਵਣ ਮਹੀਨੇ ਦਾ ਪਹਿਲਾ ਸੋਮਵਾਰ ਇਹਦਾ ਬਹੁਤ ਮਹੱਤਵ ਹੈ। ਜਿਸ ਤਰੀਕੇ ਨਾਲ ਅਸੀਂ ਦੇਖਦੇ ਹਾਂ ਸਾਡੇ ਗ੍ਰੰਥਾਂ 'ਚ ਵੀ ਵਰਣਨ ਹੈ। ਗ੍ਰੰਥਾਂ 'ਚ ਵੀ ਲਿਖਿਆ ਦਾ ਜਿਹੜਾ ਵੀ ਸਾਵਣ ਮਹੀਨੇ ਦੇ ਜਿਹੜੇ ਸੋਮਵਾਰ ਆਂਦੇ ਨੇ ਉਸ ਸੋਮਵਾਰ ਨੂੰ ਸ਼ਰਦਾ ਦੇ ਨਾਲ ਪ੍ਰਭੂ ਦਾ ਵਰਤ ਕਰਦਾ ਹੈ ਆਧਾਰਨ ਕਰਦਾ ਹੈ ਨਿਰਾਖਾਰ ਰਹਿ ਕੇ ਪ੍ਰਭੂ ਦੀ ਪੂਜਾ ਕਰਦਾ ਹੈ ਪ੍ਰਭੂ ਨੂੰ ਧਿਆਨਦਾ ਉਹਦੀ ਹਰ ਤਰੀਕੇ ਦੇ ਨਾਲ ਮਨੋ ਕਾਮਨਾ ਪੂਰਨ ਹੁੰਦੀ ਆ ਅਸੀਂ ਦੇਖਦੇ ਹਾਂ ਇਤਿਹਾਸ ਦੇ ਵਿੱਚ ਵਰਣਨ ਹੈ ਮਾਂ ਪਾਰਵਤੀ ਜੀ ਨੇ ਵੀ ਜਦੋਂ ਇਹ ਤਾਰਨ ਕੀਤਾ ਵੀ ਭੋਲੇनाथ ਜੀ ਦੇ ਮੇਰੀ ਸ਼ਾਦੀ ਹੋ ਜੇ ਤੇ ਉਹਨਾਂ ਨੇ ਵੀ ਇਹ ਸੋਨ ਮਹੀਨੇ ਦੇ ਚਾਰੇ ਵਰਤਾਂ ਨੂੰ ਬੜੀ ਸ਼ਰਦਾ ਦੇ ਨਾਲ ਕੀਤਾ ਔਰ ਉਹਨਾਂ ਨੂੰ ਬਹੁਤ ਜਲਦੀ ਭੋਲੇनाथ ਜੀ ਦੀ ਪ੍ਰਾਪਤੀ ਹੋਈ ਇਸੇ ਤਰ੍ਹਾਂ ਨਾਲ ਹੀ ਅੱਜ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਬੱਚੀਆਂ ਜਾਂ ਲੜਕੇ ਜਿਨ੍ਹਾਂ ਦੀ ਸ਼ਾਦੀ ਹੋਣ ਵਾਲੀ ਹੁੰਦੀ ਹੈ ਖਾਸ ਤੌਰ ਤੇ ਬੱਚੀਆਂ ਉਹ ਸੋਮਵਾਰ ਸਾਵਨ ਮਹੀਨੇ ਦੇ ਸੋਮਵਾਰ ਦੇ ਜਿਹੜੇ ਚਾਰੇ ਵਰਤ ਹੁੰਦੇ ਨੇ ਉਹ ਬੜੀ ਸ਼ਰਧਾ ਦੇ ਨਾਲ ਕਰਦੀਆਂ ਨੇ ਔਰ ਐਸੀਆਂ ਬਹੁਤ ਸਾਰੀਆਂ ਉਦਾਹਰਨਾਂ ਮੇਰੇ ਧਿਆਨ 'ਚ ਆਉਂਦੇ ਆ ਇਹ ਵਰਤ ਪੂਰਨ ਕਰਨ ਦੇ ਬਾਅਦ ਬਹੁਤ ਜਲਦੀ ਉਹਨਾਂ ਦੀ ਸ਼ਾਦੀ ਵੀ ਹੋ ਜਾਂਦੀ ਹੈ ਉਹ ਜਿੱਥੋਂ ਤੱਕ ਚਲੇਸ਼ਵਰ ਧਾਮ ਦਾ ਸੰਬੰਧ ਹੈ ਇਹ ਬਹੁਤ ਹੀ ਇੱਕ ਸਤਯੁਗ ਦੇ ਵੇਲੇ ਤੋਂ ਦਾ ਪਵਿੱਤਰ ਤੀਰਥ ਹੈ ਇੱਥੇ ਬਾਬਾ ਭੋਲੇनाथ ਜੀ ਆਪ ਆਏ ਔਰ ਆਪਣੇ ਨਾਲ ਸਾਰੇ ਦੇਵੀ ਦੇਵਤਾ ਨੂੰ ਲੈ ਕੇ ਆਏ ਔਰ ਉਹਦੇ ਬਾਅਦ ਅਸੀਂ ਇਹ ਜਾਣਦੇ ਹਾਂ ਬਟਾਲੇ ਦੀ ਧਰਤੀ ਜਿਹੜੀ ਹੈ ਉਹ ਗੁਰਨਾਣਕ ਦੇਵ ਜੀ ਦੇ ਨਾਲ ਵੀ ਸੰਬੰਧਿਤ ਆ ਉਹਨਾਂ ਦੀ ਸਸਰਾਲ ਨਗਰੀ ਹੈ ਕਿ ਗੁਰਨਾਣਕ ਦੇਵ ਜੀ ਵੀ ਇਸ ਪਵਿੱਤਰ ਧਰਤੀ ਦੇ ਉੱਤੇ ਆਏ ਅਸੀਂ ਦੇਖਦੇ ਹਾਂ ਵਿਚਕਾਰ ਸਰੋਵਰ ਔਰ ਦੋਨਾਂ ਸਾਈਡਾਂ ਤੇ ਇੱਕ ਬਨੇ ਬਾਬਾ ਪੋਲੇਨਾਥ ਜੀ ਦਾ ਮੰਦਿਰ ਔਰ ਦੂਸਰੇ ਬਨੇ ਗੁਰਦੁਆਰਾ ਸਾਹਿਬ ਵਿਰਾਜਮਾਨ ਹੈ ਔਰ ਇਹ ਬਹੁਤ ਹੀ ਇੱਕ ਪਵਿੱਤਰ ਧਰਤੀ ਹੈ ਇਸ ਧਰਤੀ ਦੇ ਉੱਤੇ ਹੀ ਜਿਹੜਾ ਕਾਰਤਿਕ ਸਵਾਮੀ ਜੀ ਦਾ ਨਿਵਾਸ ਹੈ ਉਹ ਕਾਰਤਿਕ ਸਵਾਮੀ ਜੀ ਜਿਨ੍ਹਾਂ ਨੇ ਜਿਹੜਾ ਵਾ ਜਿਹੜੇ ਰਾਖਸ਼ੀ ਉਹਨਾਂ ਦਾ ਅਤੰਕ ਜਿਹੜਾ ਇਸ ਧਰਤੀ ਤੋਂ ਸਮਾਪਤ ਕੀਤਾ ਸੀ ਦੇਵ ਸੈਨਾ ਦਾ ਨੇਤ੍ਰਿਤਵ ਕਰਦੇ ਹੋਏ ਆ ਤੋ ਇਸ ਤਰੀਕੇ ਦੇ ਨਾਲ ਜਿਹੜਾ ਅਚਰੇਸ਼ਵਰ धाम ਦਾ ਤੀਰਥ ਹੈ ਬਹੁਤ ਹੀ ਵੱਡਾ ਤੀਰਥ ਹੈ ਇੱਥੇ ਹਰ ਸਾਲ ਲੱਖਾਂ ਦੀ ਗਿਣਤੀ ਚ ਲੋਕ ਪਹੁੰਚਦੇ ਨੇ ਔਰ ਇਹ ਜਿਹੜੇ 10 ਮਹੀਨੇ ਦੇ ਚਾਰੇ ਸ਼ੋਮਵਾਰ ਜਾਂ 5 ਸ਼ੋਮਵਾਰ ਆਉਂਦੇ ਨੇ ਸ਼ਾਮ ਨੂੰ ਇੱਥੇ ਬਹੁਤ ਵੱਡੇ ਇੱਕ ਦਰਬਾਰ ਸਜਾਇਆ ਜਾਂਦਾ ਵਾ ਨਗਰ ਕੀਰਤਨ ਹੁੰਦਾ ਵਾ ਬੜੀ ਬੜੀ ਦੂਰ ਤੋਂ ਮਹਾਰਾਜ ਦਾ ਨਾਮ ਜਪਣ ਵਾਲੇ ਲੋਕ ਜਿਹੜੇ ਇੱਥੇ ਪਹੁੰਚਦੇ ਆ ਔਰ ਸੰਤਾਂ ਨੂੰ ਨਿਹਾਲ ਕਰਦੇ ਆ ਤੋਂ ਅੱਜ ਮੇਰਾ ਇਸ ਧਰਤੀ ਦੇ ਉੱਤੇ ਰਹਿਣ ਵਾਲੇ ਸਿਰਫ ਬਟਾਲਾ ਦੇ ਲੋਕਾਂ ਨੂੰ ਨਹੀਂ ਪੂਰੇ ਵਿਸ਼ਵ ਦੇ ਲੋਕਾਂ ਨੂੰ ਅਪੀਲ ਹੈ ਵੀ ਅੱਜ ਸੋਮਵਾਰ ਸਾਵਣ ਮਹੀਨੇ ਦੇ ਸੋਮਵਾਰ ਸ਼ੁਰੂ ਹੋ ਚੁੱਕੇ ਆ ਆਪਾਂ ਵੱਡੀ ਗਿੰਦੀ ਦੇ ਵਿੱਚ ਸ਼ਿਵ ਮੰਦਿਰਾਂ 'ਚ ਪਹੁੰਚੀਏ ਔਰ ਉੱਥੇ ਜਾ ਕੇ ਪ੍ਰਭੂ ਦੇ ਚਰਨਾਂ 'ਚ ਨਤਮਸਤ ਹੋ ਕੇ ਆਸ਼ੀਰਵਾਦ ਲਈਏ ਗੋਲੇਨਾਥ ਕੀ ਜੈ